ਹਾਂਜੀ, ਕੀ ਨਾਮ?
ਕਾਨੂੰਨ ਮੱਖਣ ਸਿੰਘ ਗੁਰੂ ਸਾਹਿਬ।
ਮੱਖਣ ਜੀ, ਕੀ ਗੱਲ ਘਟਨਾ ਵਾਪਰੀ ਉੱਥੇ, ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ?
ਅੱਜ ਜਿਹੜੀ ਇਹ ਘਟਨਾ ਵਾਪਰੀ ਹੈ, ਲੈਂਟਰ ਦੇ ਥੱਲੇ ਬਿਹਾਰ ਦੇ ਮਜ਼ਦੂਰ ਕਾਮੇ ਆਏ ਨੇ, ਇਹ ਬੜੀ ਮੰਦਭਾਗੀ ਘਟਨਾ ਹੈ। ਸਰਕਾਰ ਲਈ ਇਹ ਬਹੁਤ ਵੱਡਾ ਇੱਕ ਸਵਾਲ ਹੈ। ਇੱਥੋਂ ਦੇ ਹਲਕੇ ਦੇ ਅੰਦਰ ਇਹ ਜਿਹੜੀ ਇਹ ਕਚਹਿਰੀ ਦੀ ਨਵੀਂ ਬਿਲਡਿੰਗ ਬਣ ਰਹੀ ਸੀ, ਚਾਰ ਮਹੀਨੇ ਪਹਿਲਾਂ ਇਹਨੇ ਕੰਪਲੀਟ ਹੋ ਕੇ ਲੋਕਾਂ ਦੇ ਵਰਤੋਂ ਲਈ ਆਉਣੀ ਸੀਗੀ, ਪਰ ਹੁਣ ਕੀ ਕੀਤਾ? ਚਾਰ ਮਹੀਨੇ ਪਹਿਲਾਂ ਤਾਂ ਤਿਆਰ ਨਹੀਂ ਹੋਈ, ਹੁਣ ਜ਼ਬਰਦਸਤੀ ਉਹਨੂੰ ਤਿਆਰ ਕਰਨ ਵਾਸਤੇ ਜਿਹੜਾ ਮਾੜਾ ਮਟੀਰੀਅਲ ਲੱਗ ਕੇ ਇਹ ਜਿਹੜੀ ਬਿਲਡਿੰਗ ਬਣ ਰਹੀ ਸੀ, ਜਿਹਦੇ ਥੱਲੇ ਮਜ਼ਦੂਰ ਬਿਹਾਰ ਦੇ ਤਿੰਨ ਇਸ ਵੇਲੇ ਬੜੀ ਬੁਰੀ ਹਾਲਤ 'ਚ ਹੈ, ਜਿਹੜੇ ਜ਼ਖਮੀ ਨੇ ਤਲਵੰਡੀ ਸਾਬੋ ਹਸਪਤਾਲ ਦੇ ਸਿਵਲ ਹਸਪਤਾਲ ਦੇ ਵਿੱਚ, ਜਿਨ੍ਹਾਂ ਦਾ ਮਤਲਬ ਫਸਟ ਏਡ ਦਿੱਤੀ ਜਾ ਰਹੀ ਹੈ। ਜਿਹੜਾ ਮਾੜਾ ਮਟੀਰੀਅਲ ਲੱਗ ਰਿਹਾ ਹੈ, ਜਿਹੜਾ ਕੱਲ ਨੂੰ ਉਦਘਾਟਨ ਹੋਣਾ ਸੀ, ਬੜੀ ਤੇਜ਼ੀ ਨਾਲ ਇਹ ਸਾਰਾ ਕੰਮ ਕਰਵਾਇਆ ਜਾ ਰਿਹਾ ਸੀ, ਜਿਹਦੇ ਕਰਕੇ ਇਹ ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਹਦੇ ਮਟੀਰੀਅਲ ਦੀ ਤੇ ਇਹਦੇ ਸਾਰੇ ਕੰਮ ਦੀ, ਸਾਰੇ ਢਾਂਚੇ ਦੀ। ਕੌਣ ਲੋਕ ਇਹਦੇ ਜ਼ਿੰਮੇਵਾਰ ਨੇ, ਕੌਣ ਠੇਕੇਦਾਰ ਹੈ, ਸਰਕਾਰ ਦਾ ਇਹਦੇ ਵੱਲ ਕਿੰਨਾ ਕੁ ਧਿਆਨ ਹੈ? ਹੁਣ ਜਿਹੜੇ ਮਜ਼ਦੂਰ ਨੇ ਇਸ ਵੇਲੇ ਜ਼ਖਮੀ, ਅਸੀਂ ਉਹਨਾਂ ਦੇ ਇਲਾਜ ਲਈ ਵਾਰੀ-ਵਾਰੀ ਕਹਿ ਰਹੇ ਹਾਂ ਵੀ ਤੁਸੀਂ ਇਹਨਾਂ ਨੂੰ ਏਮਜ਼ ਲਈ ਰੈਫਰ ਕਰ ਦਿਓ, ਲੇਕਿਨ ਏਮਜ਼ ਦੀ ਰੈਫਰ ਕਰਨ ਦੀ ਬਜਾਏ ਇੱਕ ਗੱਲ ਆ ਰਹੀ ਹੈ, ਕਹਿੰਦੇ ਵੀ ਉੱਥੇ ਦਾਖਲਾ ਨਹੀਂ ਮਿਲਣਾ। ਏਡੇ ਵੱਡੇ ਏਮਜ਼ ਦੇ ਵਿੱਚ ਦਾਖਲਾ ਕਿਉਂ ਨਹੀਂ ਮਿਲਣਾ? ਜੇ ਸਾਰਾ ਪ੍ਰਬੰਧ ਸਰਕਾਰੀ ਹਸਪਤਾਲਾਂ ਦੇ ਵਿੱਚ ਨਹੀਂ ਤੇ ਏਮਜ਼ ਦੇ ਵਿੱਚ ਜਾਣ ਵਾਸਤੇ ਸਾਡੀ ਮਜਬੂਰੀ ਹੈ। ਮੈਂ ਪੰਜਾਬ ਖੇਤ ਮਜ਼ਦੂਰ ਸਭਾ ਦਾ ਜ਼ਿਲ੍ਹੇ ਦਾ ਆਗੂ ਹੋਣ ਦੇ ਨਾਤੇ ਮੈਂ ਮੰਗ ਕਰਦਾ ਡੀਸੀ ਸਾਹਿਬ ਤੋਂ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਐਸਡੀਐਮ ਤਲਵੰਡੀ ਸਾਬੋ, ਜਿਹੜੇ ਇਹਦੇ ਮਟੀਰੀਅਲ ਦਾ ਸਾਰੇ ਦਾ ਜ਼ਿੰਮੇਵਾਰ ਨੇ, ਜਿਹਨਾਂ ਦੀ ਇਹ ਸਾਰੀ ਘਟਨਾ ਵਾਪਰੀ ਹੈ, ਇਸ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਬਕਾਇਦਾ ਤੌਰ ਤੇ ਉਸ ਠੇਕੇਦਾਰ ਤੇ, ਉਸ ਪ੍ਰਬੰਧਕ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ ਤੇ ਇਹ ਮਜ਼ਦੂਰਾਂ ਦੀ ਜਿਹੜੀ ਇਹ ਜਿੰਨੇ ਇਹ ਥੱਲੇ ਨੇ ਦੱਬੇ ਗਏ ਨੇਗੇ, ਜਿੰਨੇ ਜ਼ਖਮੀ ਹੈ, ਇਹਨਾਂ ਦੀ ਬਕਾਇਦਾ ਤੌਰ ਤੇ ਅੱਜ ਦੀ ਇਹ ਕਾਰਵਾਈ ਪਾ ਕੇ ਇਹਨਾਂ ਦੇ ਇਲਾਜ ਦੀ ਪੂਰੀ ਜ਼ਿੰਮੇਵਾਰੀ, ਇਹਨਾਂ ਦੇ ਵਾਰਸਾਂ ਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਤੇ ਠੇਕੇਦਾਰ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਮਾੜੇ ਮਟੀਰੀਅਲ ਕਰਕੇ ਔਰ ਉਹ ਇੰਨੀ ਕਾਹਲੀ ਕਰਕੇ ਜਿਹੜੀ ਮਜ਼ਦੂਰਾਂ ਨੂੰ ਮੌਤ ਦੇ ਮੂੰਹ 'ਚ ਧੱਕਿਆ ਹੋਇਆ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਤੇ ਅਸੀਂ ਸੰਘਰਸ਼ ਕਰਾਂਗੇ ਇਸ ਗੱਲ ਲਈ। ਸਮੁੱਚੇ ਮਜ਼ਦੂਰਾਂ ਦੀ ਇਹਨਾਂ ਦੀ ਰਾਖੀ ਹੋਣੀ ਚਾਹੀਦੀ ਹੈ, ਇਲਾਜ ਹੋਣਾ ਚਾਹੀਦਾ ਹੈ। ਹੁਣ ਇਸ ਵੇਲੇ ਮਾੜੀ ਹਾਲਤ 'ਚ ਹੈ, ਇੱਕ ਦਾ ਸਿਰ ਬੜੀ ਬੁਰੀ ਤਰ੍ਹਾਂ ਦਬਿਆ ਹੋਇਆ ਹੈ, ਦੂਸਰੇ ਦੇ ਪੈਰਾਂ ਤੋਂ। ਕੁਝ ਜ਼ਖਮੀ ਇੱਥੇ ਹਸਪਤਾਲ 'ਚ ਆ ਨਹੀਂ ਰਹੇ। ਹੁਣ ਇਹ ਪਤਾ ਲੱਗਿਆ ਹੈ ਵੀ ਜਿਹੜੇ ਉਹ ਜ਼ਖਮੀ ਆ ਨਹੀਂ ਰਹੇ, ਉਹ ਡਰ ਰਹੇ ਨੇ, ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ ਤਾਂ ਕਿ ਉਹ ਮੂੰਹ ਨਾ ਖੋਲਣ। ਇਹ ਵੱਡਾ ਕਾਰਨ ਬਣਿਆ ਹੋਇਆ ਹੈ ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਬਕਾਇਦਾ ਤੌਰ ਤੇ। ਡੀਐਸਪੀ ਨੂੰ ਤੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਬਕਾਇਦਾ ਤੌਰ ਤੇ ਕਾਰਵਾਈ ਚ ਲੈਣਾ ਚਾਹੀਦਾ ਹੈ। ਸਾਡੀ ਇਹ ਮੰਗ ਹੈ ਪੰਜਾਬ ਖੇਤ ਮਜ਼ਦੂਰ ਸਭਾ ਦੀ।
ਨਾ ਤਾਂ ਦੱਸਿਓ ਮਾੜਾ, ਕੀ ਇਹ ਵਾਰਦਾਤ ਹੋਈ ਹੈਗੀ ਹੈ, ਕਿਸ ਤਰ੍ਹਾਂ ਦੀ ਇੱਥੇ ਤੁਸੀਂ ਆਏ ਹੈਗੇ?
ਦਰਅਸਲ ਆਪਣੇ ਮੈਨੂੰ ਪੌਣੇ ਛੇ ਵਜੇ, ਹਜੇ ਮੈਂ ਆਫਿਸ ਦੇ ਵਿੱਚ ਹੀ ਸੀਗਾ, ਕੰਮ ਕਾਰ ਕਰਦੇ ਆਪਾਂ ਦਫ਼ਤਰ ਦਾ, ਤੇ ਦਰਅਸਲ ਮੈਨੂੰ ਕਾਲ ਆਇਆ ਸੀਗਾ ਆਪਣੇ ਜਿਹੜੇ ਟੈਕਨੀਕਲ ਅਸਿਸਟੈਂਟ ਨੇਗੇ, ਉਹ ਦਰਅਸਲ ਇੱਥੇ ਨੈਟਵਰਕ ਦਾ ਕੰਮ ਕਰਨ ਆਏ ਸੀਗੇ। ਕੱਲ੍ਹ ਈਜੀ ਰਜਿਸਟਰੀ ਦਾ ਸੌਫਟ ਲਾਂਚ ਕਰਨਾ ਸੀਗਾ ਆਪਾਂ ਨੇ ਇੱਥੇ। ਤੇ ਜਦੋਂ ਉਹਨਾਂ ਦਾ ਮੈਨੂੰ ਕਾਲ ਆਇਆ, ਉਹ ਇੱਥੇ ਹੀ ਸੀਗੇ, ਉਹ ਕਹਿੰਦੇ ਵੀ ਇੱਥੇ ਛੱਤ ਡਿੱਗ ਗਈ। ਮੈਂ ਇਹ ਦੂਸਰੀ ਤਹਿਸੀਲ ਸੀਗੀ ਜਿਹੜੀ ਆਪਾਂ ਉੱਥੇ ਗਿਆ ਮੈਂ ਤੇ ਦੇਖਿਆ ਇਹ ਜਿਹੜੀ ਪੂਰੀ ਜਿਹੜੀ ਅੱਜ ਛੱਤ ਪਾਈ ਸੀਗੀ, ਉਹ ਇੱਥੇ ਪੂਰੀ ਕਲੈਪਸ ਕਰ ਗਈ ਇਹ। ਤੇ ਉਹਦੇ ਵਿੱਚ ਆਪਣੇ ਜਿਹੜੇ ਤਿੰਨ ਨੇਗੇ ਮਜ਼ਦੂਰ ਹਜੇ ਜ਼ਖਮੀ ਵੀ ਹੋਏ ਨੇ, ਉਹਨਾਂ ਨੂੰ ਜਲਦ ਤੋਂ ਜਲਦ ਹਸਪਤਾਲ ਆਪਾਂ ਭਰਤੀ ਕਰਾ ਦਿੱਤਾ ਜੀ।
ਸਰ, ਕੀ ਲੱਗਦਾ ਕਿਉਂ ਹੋਇਆ ਹੈਗਾ? ਲੱਗਦਾ ਮਟੀਰੀਅਲ ਮਾੜਾ ਗਿਆ ਐਕਚੁਅਲੀ ਲੋਕਾਂ ਨੇ।
ਦਰਅਸਲ ਆਪਾਂ ਜਿਹੜੇ ਜਿਹੜੇ ਪੀਡਬਲਯੂਡੀ ਦੇ ਸਟਾਫ ਨੇਗੇ, ਐਕਸੀਅਨ ਸਾਹਿਬ ਨੇ, ਐਸਡੀਓ ਸਾਹਿਬ ਨੇ, ਉਹਨਾਂ ਨੂੰ ਧਿਆਨ ਦੇ ਵਿੱਚ ਲਿਆ ਦਿੱਤੀ ਕੀਤੀ ਗਈ ਆ। ਇਹ ਬੈਟਰ ਦੱਸ ਸਕਦੇ ਨੇਗੇ ਉਹਨਾਂ ਨੂੰ, ਕਿਉਂਕਿ
ਕੀ ਲੱਗਦਾ ਜਾਂਚ ਹੋਊ ਸਰ? ਕੱਲ ਜਦੋਂ ਉਦਘਾਟਨ ਕਰਨਾ ਸੀ, ਕੱਲ ਵੀ ਉਦਘਾਟਨ ਕਰਨ ਤੋਂ ਪਹਿਲਾਂ ਜੇ ਕੱਲ ਉਦਘਾਟਨ ਕਰਨ ਵਿੱਚ ਡਿੱਗ ਪੈਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ।
ਜੀ ਹੋ ਸਕਦਾ ਸੀਗਾ। ਵੈਸੇ ਚਲੋ ਜੋ ਮਟੀਰੀਅਲ ਦਾ ਜੋ ਹੋਰ ਕੰਮ ਆ, ਉਹ ਤੁਹਾਨੂੰ ਜੋ ਪੀਡਬਲਯੂਡੀ ਸਟਾਫ ਆ ਉਹ ਜ਼ਿਆਦਾ ਦੱਸ ਸਕਦਾ ਬੈਟਰ ਦਾ।